ਫਗਵਾੜਾ ਦੇ ਰੇਲਵੇ ਸਟੇਸ਼ਨ ਤੇ ਕੇ ਡੀ ਫੂਡ ਸਟਾਲ ਦਾ ਉਦਘਾਟਨ ਸਮਾਜ ਸੇਵਕ ਰਮਨ ਨਹਿਰਾ ਨੇ ਕੀਤਾ। ਉਦਘਾਟਨ ਤੋਂ ਪਹਿਲਾਂ ਵਿਧੀ ਪੂਰਵਕ ਪੂਜਾ ਕੀਤੀ ਗਈ। ਰਮਨ ਨਹਿਰਾ ਨੇ ਕਿਹਾ ਕਿ ਸਟੇਸ਼ਨ ਤੇ ਲੋਕਾਂ ਨੂੰ ਵਧੀਆ ਸੇਵਾਵਾਂ ਦੇਣ ਦੇ ਮਕਸਦ ਦੇ ਨਾਲ ਕੇ ਡੀ ਫੂਡ ਸਟਾਲ ਖੋਲ੍ਹਿਆ ਗਿਆ ਹੈ। ਇਸ ਮੌਕੇ ਤੇ ਸਟੇਸ਼ਨ ਮਾਸਟਰ ਤੋਂ ਇਲਾਵਾ ਹੋਰ ਸ਼ਹਿਰ ਵਾਸੀ ਮੌਜੂਦ ਸਨ। PHAGWARA EXPRESS NEWS LIVE ਤੋਂ ਮਨੋਜ ਸ਼ਰਮਾ ਦੀ ਰਿਪੋਰਟ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਧੀਆ ਫਗਵਾੜੇ ਦੇ ਵਿੱਚ ਇੱਕ ਕੰਮ ਸ਼ੁਰੂ ਹੋਇਆ ਜੀ। ਜਿੱਦਾਂ ਪਲੇਟਫਾਰਮ ਦੇ ਉੱਤੇ ਕੋਈ ਖਾਣ ਪੀਣ ਦਾ ਚੱਕਰ ਨੀਗਾ, ਸਟਾਲ ਨਹੀਂ ਸੀਗਾ। ਅੱਜ ਕੇ ਡੀ ਫੂਡ ਵੱਲੋਂ ਇੱਥੇ ਇੱਕ ਸਟਾਲ ਲਗਾਇਆ ਗਿਆ, ਜਿਹੜਾ ਕਿ ਇਹਨਾਂ ਨੂੰ ਗੌਰਮੈਂਟ ਨੇ ਅਪਰੂਵ ਕੀਤਾ ਆ। ਸੋ ਸਾਰੇ ਫਗਵਾੜਾ ਵਾਸੀਆਂ ਨੂੰ ਜਿਹੜਾ ਇਹ ਸਹੂਲਤ ਹੋ ਗਈ ਆ। ਹਲੇ ਸਟੇਸ਼ਨ ਬਣਦਾ ਪਿਆ, ਜਦੋਂ ਸਟੇਸ਼ਨ ਪੂਰਾ ਹੋ ਜਾਊਗਾ ਤੇ ਸ਼ਾਇਦ ਇਹ ਜਿਹੜੀਆਂ ਦੁਕਾਨਾਂ ਸਾਹਮਣੇ ਆ, ਇਹ ਟੁੱਟ ਕੇ ਨਵੀਆਂ ਬਣੂਗੀਆਂ, ਸ਼ਾਇਦ ਹੋ ਸਕਦਾ ਦੁਕਾਨਾਂ ਵੀ ਮਿਲ ਜਾਣ। ਸੋ ਮੈਂ ਆਪਣਾ ਕਨ੍ਹਈਆ ਜੀ ਨੂੰ, ਤਿਵਾੜੀ ਜੀ ਨੂੰ ਇਸ ਗੱਲ ਜਿਹੜਾ ਇਹਨਾਂ ਨੇ ਸਟਾਲ ਇੱਥੇ ਲਗਾਇਆ ਉਹਦੇ ਬਾਰੇ ਉਹ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਇਹਦਾ ਜਿਹੜਾ ਖਾਣ ਪੀਣ ਦਾ ਸਮਾਨ ਇਹਨਾਂ ਨੇ ਲਾਇਆ ਹੈ, ਵਧੇ ਫੁੱਲੇ, ਇਹਦੀ ਕਮਾਈ ਹੋਵੇ ਔਰ ਲੋਕਾਂ ਨੂੰ ਵਧੀਆ ਸਮਾਨ ਪ੍ਰੋਵਾਈਡ ਕਰੇ ਔਰ ਵਧੀਆ ਇਹ ਜਿਹੜਾ ਆਪਣਾ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।